ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਬਿਨਾਂ ਚਾਸਨੀ ਤੋਂ ਮਾਲ ਪੂੜੇ ਬਣਾ ਕੇ ਤਿਆਰ ਕਰਾਂਗੇ, ਜਿਹੜੇ ਬਾਜ਼ਾਰ ਦੇ ਜਿਹੜੇ ਬਾਜ਼ਾਰ ਦੇ ਵਿੱਚ ਮੈਦੇ ਦੇ ਮਿਲਦੇ ਨੇ। ਅੱਜ ਆਪਾਂ ਕਣਕ ਦੇ ਆਟੇ ਤੋਂ ਤਿਆਰ ਕਰਾਂਗੇ ਤੇ ਆਸਾਨੀ ਦੇ ਨਾਲ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਰੈਸਪੀ ਸ਼ੁਰੂ। ਤੇ ਇੱਥੇ ਜੀ ਮੈਂ ਲੈਤੇ ਦੇਖੋ ਸ਼ੱਕਰ ਤੇ ਦੁੱਧ ਇੱਕ ਕੱਪ, ਇੱਕ ਕੱਪ ਹੀ ਕਣਕ ਦਾ ਆਟਾ। ਤੇ ਇੱਥੇ ਮੈਂ ਬੌਲ ਲੈ ਲਿਆ। ਬੌਲ ਦੇ ਵਿੱਚ ਆਪਾਂ ਪਾਵਾਂਗੇ ਜੀ ਸ਼ੱਕਰ ਪਾਈ ਸੀ, ਸੌਰੀ ਇਹ ਵੀਡੀਓ ਔਨ ਨਹੀਂ ਹੋਈ ਕੈਮਰਾ। ਸ਼ੱਕਰ ਪਾ ਕੇ ਮੈਂ ਦੁੱਧ ਪਾਤਾ ਸੀ ਤੇ ਉਹਨੂੰ ਆਪਾਂ ਘੋਲ ਕੇ ਇਸ ਤਰੀਕੇ ਨਾਲ ਰੱਖ ਦਿਆਂਗੇ। ਇਹਨੂੰ ਰੱਖ ਕੇ ਆਪਾਂ ਢੱਕ ਕੇ ਰੱਖਾਂਗੇ ਦਸ ਮਿੰਟ। ਪਹਿਲਾਂ ਤੁਸੀਂ ਸ਼ੱਕਰ ਪਾ ਲਿਓ, ਫਿਰ ਦੁੱਧ ਪਾ ਲਿਓ ਤੇ ਫਿਰ ਢੱਕ ਕੇ ਰੱਖ ਦਿਓ। ਤੇ ਹੁਣ ਆਪਾਂ ਢੱਕ ਕੇ ਰੱਖ ਦਾਂਗੇ ਜੀ ਇੱਥੇ, ਕਿਉਂਕਿ ਜਿਹੜੇ ਸ਼ੱਕਰ ਦੇ ਵਿੱਚ ਕੋਈ। ਇੱਥੇ ਜੀ ਆਪਾਂ ਚੈੱਕ ਕਰਾਂਗੇ, ਦਸ ਮਿੰਟ ਹੋ ਗਏ ਸੀ ਆਪਣੀ ਸ਼ੱਕਰ ਨੂੰ ਪਏ ਹੋਏ ਦੁੱਧ ਦੇ ਵਿੱਚ ਭਿਉਂ ਕੇ ਰੱਖੇ ਨੂੰ। ਤੇ ਇੱਥੇ ਆਪਾਂ ਜਿਹੜੀਆਂ ਡਲੀਆਂ ਰਹਿ ਗਈਆਂ ਉਹਨਾਂ ਨੂੰ ਚਮਚ ਦੀ ਮਦਦ ਦੇ ਨਾਲ ਫੇਲਾਂਗੇ। ਤੇ ਇੱਥੇ ਆਪਾਂ ਛਾਨਣੀ ਲੈ ਲਈ, ਛਾਨਣੀ ਦੇ ਨਾਲ ਪੁਣ ਲਾਂਗੇ, ਕਿਉਂਕਿ ਕਈ ਵਾਰ ਡੱਕੇ ਵਗੈਰਾ ਹੁੰਦੇ ਆ ਗੁੜ ਦੇ ਵਿੱਚ, ਸ਼ੱਕਰ ਦੇ ਵਿੱਚ, ਉਹ ਨਿਕਲ ਜਾਣਗੇ। ਤੇ ਹੁਣ ਚੰਗੀ ਤਰੀਕੇ ਨਾਲ ਆਪਾਂ ਸਾਣ ਲਿਆ। ਤੇ ਹੁਣ ਆਪਾਂ ਮਿਕਸ ਕਰਾਂਗੇ ਜੀ ਕਣਕ ਦਾ ਆਟਾ। ਆਪਾਂ ਕੋਈ ਮੈਦਾ ਵਗੈਰਾ ਯੂਜ਼ ਨਹੀਂ ਕੀਤਾ, ਆਪਾਂ ਕਣਕ ਦੇ ਆਟੇ ਨਾਲ ਹੀ ਬਣਾਵਾਂਗੇ ਮਾਲਪੂੜੇ ਤੇ ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਆ ਤੇ ਬਹੁਤ ਟੇਸਟੀ ਲੱਗਦੇ ਆ। ਤੇ ਹੁਣ ਆਪਾਂ ਥੋੜਾ ਥੋੜਾ ਆਟਾ ਪਾ ਕੇ ਮਿਕਸ ਕਰ ਲਾਂਗੇ ਜੀ, ਘੋਲ ਨੂੰ ਤਿਆਰ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਆਟਾ ਥੋੜਾ ਥੋੜਾ ਪਾਇਆ ਤੇ ਹੁਣ ਆਟਾ ਆਪਾਂ ਹੋਰ ਪਾ ਦਾਂਗੇ। ਹੁਣ ਸਾਰਾ ਆਟਾ ਪਾ ਕੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਘੋਲ ਲਾਂਗੇ। ਇੱਥੇ ਜੀ ਦੇਖੋ ਮੈਂ ਲਗਾਤਾਰ ਇਹਨੂੰ ਘੋਲ ਰਹੀ ਹਾਂ ਤੇ ਇਹਨੂੰ ਇਹ ਬੈਟਰ ਆਪਣਾ ਸਿਲਕੀ ਤੇ ਸਮੂਥ ਜਿਹਾ ਹੋਣਾ ਚਾਹੀਦਾ। ਦੇਖੋ ਮੈਂ ਵੱਡੇ ਭਾਂਡੇ ਦੇ ਵਿੱਚ ਇਹਨੂੰ ਪਾ ਲਿਆ, ਚੰਗੇ ਤਰੀਕੇ ਨਾਲ ਮੈਂ ਇਹਨੂੰ ਇੱਥੇ ਘੋਲ ਰਹੀ ਹਾਂ ਤੇ ਚੰਗੇ ਤਰੀਕੇ ਨਾਲ ਆਪਣਾ ਘੋਲ ਕੇ ਇਹ ਤਿਆਰ ਹੋ ਗਿਆ, ਘੋਲ ਬਣ ਕੇ ਬੈਟਰ ਆਪਣਾ ਸਹੀ ਆ। ਤੇ ਹੁਣ ਜੀ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਹੋਰ ਐਡ ਕੀਤਾ, ਮੈਨੂੰ ਘੱਟ ਲੱਗਿਆ ਸੀ। ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਫੇਰ ਮਿਕਸ ਕਰ ਲਾਂਗੇ। ਇੱਥੇ ਮੈਂ ਕੁੱਟ ਕੇ ਲੈਤੀ ਜੀ ਇਲਾਇਚੀ ਤੇ ਸੌਂਫ ਦਰਦੜੀ ਜੀ, ਮੈਂ ਇਹਨੂੰ ਕੁੱਟ ਲਿਆ ਸੀ ਤੇ ਨਾਲ ਹੀ ਆਪਾਂ ਬੇਕਿੰਗ ਸੋਡਾ ਪਾਇਆ ਤੇ ਚੰਗੇ ਤਰੀਕੇ ਨਾਲ ਮਿਕਸ ਕਰ ਲਿਆ। ਇੱਥੇ ਪੈਨ ਦੇ ਵਿੱਚ ਆਪਾਂ ਘੋਲ ਦੀ ਕੰਸਿਸਟੈਂਸੀ ਇਦਾਂ ਦੀ ਹੋਣੀ ਚਾਹੀਦੀ ਹੈ, ਨਾ ਜ਼ਿਆਦਾ ਗਾੜੀ ਤੇ ਨਾ ਜ਼ਿਆਦਾ ਪਤਲੀ। ਇੱਥੇ ਜੀ ਆਪਣਾ ਦੇਖੋ ਘਿਓ ਗਰਮ ਹੋ ਗਿਆ, ਦੇਸੀ ਘੀ, ਤੇ ਹੁਣ ਆਪਾਂ ਪੌਣੀ ਜੀ ਕੜਸੀ ਨਾਲ ਇੱਥੇ ਪਾਇਆ ਤੇ ਆਪਾਂ ਜ਼ਿਆਦਾ ਕੜਸੀ ਵੱਡੀ ਨਹੀਂ ਲੈਤੀ ਤੇ ਕੜਸੀ ਆਪਾਂ ਛੋਟੀ ਲੈਣੀ ਹੈ ਤੇ ਥੋੜਾ ਥੋੜਾ ਆਪਾਂ ਬੈਟਰ ਪਾਉਣਾ, ਜਿੰਨੇ ਕੁ ਮਾਲਪੂੜੇ ਦਾ ਸਾਈਜ਼ ਹੁੰਦਾ ਉਹਨਾਂ ਕੁ ਆਪਾਂ ਪਾਉਣਾ। ਦੇਖੋ ਜੀ ਜਦੋਂ ਇਹ ਸਾਈਡਾਂ ਤੋਂ ਪੱਕਣਾ ਸ਼ੁਰੂ ਹੋ ਗਿਆ ਤੇ ਹਲਕਾ ਹਲਕਾ ਜਿਹਾ ਇਹਦਾ ਗੋਲਡਨ ਜਿਹਾ ਕਲਰ ਹੋ ਗਿਆ, ਤਾਂ ਆਪਾਂ ਉੱਪਰੋਂ ਇਹਦੇ ਘਿਓ ਪਾਈ ਜਾਣਾ, ਮਤਲਬ ਕਿ ਤੇਲ ਜਿਹੜਾ ਆਪਣਾ ਪਾਉਂਦੇ ਆ, ਤੁਸੀਂ ਤੇਲ ਦੇ ਵਿੱਚ ਵੀ ਤਲ ਸਕਦੇ ਹੋ, ਤੇ ਉਹ ਉੱਪਰੋਂ ਆਪਾਂ ਪਾਈ ਜਾਣਾ ਤਾਂ ਕਿ ਇਹ ਉੱਪਰੋਂ ਵੀ ਚੰਗੇ ਤਰੀਕੇ ਨਾਲ ਪੱਕ ਜਾਏ। ਇਸ ਤਰੀਕੇ ਨਾਲ ਆਪਾਂ ਇਹਨੂੰ ਪਕਾਵਾਂਗੇ।
ਤੁਸੀਂ ਦੇਖ ਸਕਦੇ ਨੀਚੇ ਵਾਲੀ ਸਾਈਡ ਤੋਂ ਚੰਗੀ ਤਰੀਕੇ ਨਾਲ ਪੱਕ ਗਿਆ ਤੇ ਆਪਾਂ ਇਹਦੀ ਸਾਈਡ ਪਲਟਤੀ, ਚੇਂਜ ਕਰਤੀ। ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਗੋਲਡਨ ਹੋ ਗਿਆ ਇਹ। ਤੇ ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਪਕਾ ਲਿਆ, ਇਹਨੂੰ ਪਲਟਾ ਕੇ ਪਕਾ ਲਿਆ। ਤੇ ਹੁਣ ਆਪਾਂ ਇਹਦਾ ਘਿਓ ਜਿਹੜਾ ਚੰਗੇ ਤਰੀਕੇ ਨਾਲ ਨਿਚੋੜ ਦੇਣਾ ਤਾਂ ਕਿ ਇਹਦੇ ਘਿਓ ਵਿੱਚ ਇਹਦੇ ਰਹੇ ਨਾ। ਤੇ ਇਸ ਤਰੀਕੇ ਨਾਲ ਆਪਾਂ ਦਬ ਦਬ ਕੇ ਇਹਦੇ ਸਾਰਾ ਨਿਚੋੜ ਕੇ ਫਿਰ ਆਪਾਂ ਪਲੇਟ ਦੇ ਵਿੱਚ ਕੱਢਾਂਗੇ। ਤੇ ਤੁਸੀਂ ਫਲੈਟ ਪੈਨ ਲੈ ਸਕਦੇ ਹੋ, ਨੌਨ ਸਟਿਕ ਪੈਨ ਲੈ ਸਕਦੇ ਹੋ, ਜਿਹਦੇ ਵਿੱਚ ਤੁਸੀਂ ਦੋ ਤਿੰਨ ਮਾਲਪੂੜੇ ਪਾ ਕੇ ਪਕਾ ਸਕਦੇ ਹੋ। ਤੇ ਮੇਰੇ ਕੋਲ ਪੈਨ ਛੋਟਾ ਸੀ, ਤੁਸੀਂ ਵੱਡਾ ਪੈਨ ਲੈ ਸਕਦੇ ਹੋ। ਤੇ ਇੱਥੇ ਫਿਰ ਆਪਾਂ ਘਿਓ ਨੂੰ ਇਸੇ ਤਰੀਕੇ ਨਾਲ ਇਹਦੀਆਂ ਕੰਨੀਆਂ ਦੇ ਉੱਪਰ ਪਾਉਣਾ। ਦੇਖੋ ਇਹ ਕਿੰਨੇ ਵਧੀਆ ਸਪੰਜੀ ਤੇ ਜਾਲੀਦਾਰ ਬਣ ਕੇ ਤਿਆਰ ਹੋਣਗੇ ਤੇ ਕਿੰਨੇ ਵਧੀਆ ਫੁੱਲ ਰਹੇ ਨੇ। ਸਾਈਡਾਂ ਤੋਂ ਦੇਖੋ ਇੱਥੇ ਗੋਲਡਨ ਹੋ ਗਿਆ ਤੇ ਆਪਾਂ ਚਮਚ ਦੀ ਮਦਦ ਦੇ ਨਾਲ ਹਿਲਾ ਲਾਂਗੇ। ਹਲਕਾ ਜਿਹਾ ਆਪਾਂ ਪੈਨ ਨੂੰ ਵੀ ਡੈਪ ਡੈਪ ਕਰਕੇ ਹਿਲਾ ਲਾਂਗੇ। ਹਲਕਾ ਜਿਹਾ ਪੈਨ ਨੂੰ ਆਪਾਂ ਇੱਦਾਂ ਹਿਲਾ ਕੇ ਵੀ ਇਹਨੂੰ ਹਿਲਾ ਸਕਦੇ ਹਾਂ। ਇੱਥੇ ਜੀ ਇਹਨੂੰ ਆਪਾਂ ਸਾਈਡ ਫਿਰ ਚੇਂਜ ਕਰ ਦਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰਕੇ ਪਕਾ ਲਾਂਗੇ। ਤੇ ਇਹਦਾ ਕਲਰ ਦੇਖੋ ਗੋਲਡਨ ਹੋ ਗਿਆ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ, ਜਾਲੀਦਾਰ ਸਪੰਜੀ ਜੇ। ਇਹ ਮਾਲਪੂੜੇ ਬਿਨਾਂ ਚਾਸਨੀ ਤੋਂ ਬਣ ਕੇ ਤਿਆਰ ਹੋਣਗੇ, ਜਿਹੜੇ ਕਿ ਆਪਣੀ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਪਲਟ ਕੇ ਪਕਾ ਲਿਆ ਸੀ ਤੇ ਇਹਨੂੰ ਪ੍ਰੈਸ ਕਰਕੇ ਆਪਾਂ ਬਾਹਰ ਕੱਢ ਲਾਂਗੇ। ਹੁਣ ਜੀ ਆਪਾਂ ਇਸੇ ਤਰੀਕੇ ਨਾਲ ਇਹਨੂੰ ਘਿਓ ਨੂੰ ਨਿਚੋੜਦੇ ਹੋਏ ਬਾਹਰ ਕੱਢਾਂਗੇ ਤੇ ਘਿਓ ਆਪਾਂ ਬਿਲਕੁਲ ਵੀ ਇਹਦੇ ਵਿੱਚ ਨਹੀਂ ਰਹਿਣ ਦੇਣਾ। ਤੇ ਹੁਣ ਜੀ ਆਪਾਂ ਤੀਸਰਾ ਫੇਰ ਪਾਵਾਂਗੇ। ਤੁਸੀਂ ਇਸ ਤਰੀਕੇ ਨਾਲ ਇੱਕ ਵੱਡੇ ਪੈਨ ਦੇ ਵਿੱਚ ਦੋ ਤਿੰਨ ਪਕਾ ਸਕਦੇ ਹੋ ਤੇ ਮੈਨੂੰ ਇਕੱਲੇ ਇਕੱਲਾ ਪਕਾਉਣਾ ਪਿਆ ਤਾਂ ਕਿ ਮੇਰਾ ਪੈਨ ਛੋਟਾ ਸੀ ਇਸ ਕਰਕੇ। ਤੇ ਉਸੇ ਤਰੀਕੇ ਨਾਲ ਆਪਾਂ ਘਿਓ ਨੂੰ ਪਾਉਣਾ ਉੱਪਰ। ਦੇਖੋ ਜਦੋਂ ਇਹਦੀਆਂ ਸਾਈਡਾਂ ਪੱਕ ਜਾਣ ਤੇ ਉਦੋਂ ਆਪਾਂ ਸਾਈਡ ਨੂੰ ਇਹਦੀ ਨੂੰ ਪਲਟਣਾ। ਕਿਨਾਰੇ ਜਦੋਂ ਇਹਦੇ ਪੱਕ ਜਾਣ ਚੰਗੇ ਤਰੀਕੇ ਦੇ ਨਾਲ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗੋਲਡਨ ਕਰ ਲਾਂਗੇ। ਇੱਥੇ ਆਪਾਂ ਸਾਰੇ ਮਾਲਪੂੜੇ ਬਣਾ ਕੇ ਤਿਆਰ ਕਰ ਲਏ। ਤੁਸੀਂ ਖੀਰ ਨਾਲ ਸਰਵ ਕਰ ਸਕਦੇ ਹੋ। ਮੈਂ ਖੀਰ ਬਾਅਦ ਦੇ ਵਿੱਚ ਬਣਾਉਂਗੀ ਤੇ ਮੈਂ ਮੈਂ ਇਕੱਲੇ ਮਾਲਪੂੜੇ ਦੀ ਰੈਸਪੀ ਤਿਆਰ ਕੀਤੀ ਆ। ਤੁਸੀਂ ਖੀਰ ਨਾਲ ਬਣਾ ਕੇ ਸਰਵ ਕਰ ਸਕਦੇ ਹੋ ਤੇ ਇਹ ਦੇਖਣ ਦੇ ਵਿੱਚ ਜਿੰਨੇ ਵਧੀਆ ਲੱਗਦੇ ਆ ਤੇ ਉਨੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਆ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਡਿਲੀਸ਼ੀਅਸ ਦੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।